ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਦੋ ਗਾਵਾਂ ਨੇ, ਦੋਨੇ ਬਾਈ ਤਾਜ਼ੀਆਂ ਸੂਈਆਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਇੱਧਰ ਸਲਾਦਪੁਰਾ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ ਵਿਚਾਲੇ ਹੀ ਜਾਂਦਾ ਜੀ ਪਿੰਡ ਆਪਣਾ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂਜੀ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ ਹੈ ਬਾਈ ਜੀ, ਪਹਿਲਾ ਸੂਈ।
ਪਲੂਣ। ਕਦੋਂ ਸੂਈ ਹੈ ਬਾਈ?
ਇਹ ਪਰਸੋਂ ਸ਼ਾਮ ਦੀ ਸੂਈ ਵੀ ਜੀ।
ਪਰਸੋਂ ਸ਼ਾਮ ਦੀ।
ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਕੀ ਹੈ ਮਗਰ? ਬੱਚਾ ਦਿੱਤਾ ਬਾਈ।
ਹਾਂਜੀ, ਜੇ ਆਪਾਂ ਗਾਰੰਟੀ ਹੋਊ ਜੀ।
ਤੇ ਜੇਰ ਜੂਰ ਓਕੇ ਬਾਈ?
ਓਕੇ।
ਠੀਕ ਆ ਬਾਈ। ਦੰਦਾਂ ਚ ਬੈੜ?
ਦੰਦਾਂ 'ਚ ਹਾਂਜੀ ਬਾਈ, ਚੌਗੀ ਬੱਚੀ ਹੈ।
ਠੀਕ ਆ, ਚਾਰ ਦੰਦ।
ਹਾਂ, ਚਾਰ ਦੰਦ, ਬੰਦਾ ਉਹਦਾ ਚੈੱਕ ਕਰਕੇ ਲੈ ਕੇ ਜਾਵੇ।
ਕਿੰਨਾ ਬਾਈ ਹੁਣ ਬੌਲਾ ਜਾਂ ਦੁੱਧ ਰੈਡੀ ਆ?
ਇਹਦਾ ਹਲੇ ਮੰਨ ਲਓ ਵੀ ਬੌਲਾ ਤੇਰਾਂ ਕੁ ਲੀਟਰ ਹੋ ਜੀ।
ਠੀਕ ਆ ਬਾਈ।
ਹਾਂ, ਜਾਣੀ ਦੁੱਧ ਤਾਂ ਸੇਵਾ ਵਾਲੇ ਬੰਦੇ ਕੋਲ ਜਾ ਵੜੀ ਵਧੀਆ ਪਾ ਦੂਗੀ।
ਹੂੰ ਥਣ ਬਾਈ ਬੜਾ ਕਮਾਲ ਦਾ ਹਨਾ, ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਗੁਲਾਬੀ ਥਣ ਬਾਈ, ਕਿਆ ਬਾਤ ਆ।
ਹਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ।
ਪਛਾਂ ਤੋਂ ਲੇਵਾ ਦਿਖਾਉਂਦੇ ਆ। ਆਰਡਰ ਦੀ ਫਿਟਿੰਗ ਚੈੱਕ ਕਰੋ, ਕਮਾਲ ਦੀ ਆ ਲੈ, ਕਿਆ ਬਾਤ ਆ ਬਾਈ, ਫਿਟਿੰਗ ਬੜੀ ਤਗੜੀ ਆ ਨਾ, ਚਵਾਈ ਬਹੁਤ ਚੰਗੀ ਹੋ।
ਹਾਂਜੀ ਹਾਂਜੀ, ਬਾਹਲੀ ਸਾਫ਼ ਹੈ ਜੀ, ਬਹੁਤ ਸੋਹਣੀ ਚਵਾਈ ਹੈ ਜੀ। ਬਾਕੀ ਠੰਡੀ ਹੈ, ਔਲ ਸ਼ੌਲ ਵਾਲਾ ਕੋਈ ਕੰਮ ਨਹੀਂ।
ਠੀਕ ਆ। ਹੂੰ ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਠੰਡੀ ਤਾਂ ਬਾਹਲੀ ਹੈ, ਜਿਵੇਂ ਮਰਜ਼ੀ ਐ, ਕੋਈ ਚੱਕਰ ਨਹੀਂ। ਠੰਡੀ ਹੈ ਵੈਸੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਚੌਗੀ ਬੰਦਾ ਚੈੱਕ ਕਰਕੇ ਲੈ ਕੇ ਜਾਵੇ ਦੰਦ, ਕੋਈ ਚੱਕਰ ਨਹੀਂ।
ਸੂਈ ਸੋ
ਫਿਰ ਤਾਂ ਕਹਿਣ ਦੀ ਗੱਲ ਹੁੰਦੀ ਹੈ, ਛੋਟੀ ਹੈ ਵਿਚਾਰੀ ਉਮਰ ਦੀ ਹਲੇ।
ਠੀਕ ਠੀਕ ਆ ਬਾਈ। ਹੂੰ ਸੂਈ ਸਵਾਈ ਆ, ਕੱਦ ਚੰਗਾ, ਬਰੀਡ ਚੰਗਾ, ਲੇਵਾ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਹਾਂਜੀ,
ਆਰਡਰ ਦੀ ਕੁਆਲਿਟੀ ਦੇਖੋ ਕਮਾਲ ਦੀ ਆ, ਬਹੁਤ ਸੋਹਣਾ ਆਰਡਰ ਤਿਆਰ ਕਰਿਆ, ਫੇਸ ਬਹੁਤ ਚੰਗਾ, ਚਮਕ ਫੁੱਲ ਆ, ਪੱਧਰ ਪੁੱਧਰ ਕਰਮ ਵਾਲੀ ਫੁੱਲ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਜੀ ਜਮਾ ਜਾਇਜ਼ ਹੋਊਗਾ, ਘਾਟਾ ਵਾਧਾ ਨਹੀਂ ਹੋਣਾ।
ਠੀਕ ਆ,
ਇਹ ਸੱਠ ਹਜ਼ਾਰ ਦੀ ਬੈਠ ਦੇਵਾਂਗੇ ਜੀ।
ਚੱਕ ਬਾਈ,
ਮੁੱਲ ਕਰਾਉਣਾ ਕੋਈ ਪੈਂਹਠ ਕਰਾ ਲੇ, ਸੱਤਰ ਕਰਾ ਲੇ, ਠੀਕ ਹੈ ਜੀ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਹਾਂ, ਜਿੱਦਾਂ ਮਰਜ਼ੀ ਕਰਾ ਲੇ। ਪੂਰੀ ਸੀਲ ਠੰਡੀ ਹੋਊ, ਜੇਰ ਜੱਪੇ ਦੀ ਬਿਲਕੁਲ ਸਾਫ਼ ਹੋਊ ਤੇ ਕੋਈ ਔਲ ਸ਼ੌਲ ਵਾਲਾ ਕੋਈ ਕੰਮ ਨਹੀਂ।
ਹੂੰ ਠੀਕ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ, ਧਾਰਾ ਮਾਰ ਕੇ ਦਿਖਾ ਨਹੀਂ
ਠੰਡੀ ਸੀਲ ਆ, ਥਣ ਨੇੜੇ ਤੋਂ ਚੈੱਕ ਕਰਵਾਵਾਂਗੇ, ਚਵਾਈ ਇਹਦੀ ਕਰਕੇ ਦਿਖਾਵਾਂਗੇ। ਬੱਚਾ ਫੜ ਲੈ ਮੇਰੇ ਲੈ ਬਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਕਿਆ ਬਾਤ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ ਹਨਾ, ਪੂਰਾ ਜੋਸ ਵਾਲਾ ਥਣ ਹਨਾ।
ਕਰੀ ਬੱਚਾ ਇੱਧਰ। ਹਾਂਜੀ, ਥਣ ਤੁਹਾਨੂੰ ਬੜਾ ਸੋਹਣਾ ਲੱਗਿਆ ਜੀ ਮੈਨੂੰ। ਹਾਂਜੀ ਹਾਂਜੀ, ਬਾਕੀ ਨਾਲਾਂ ਨੂਲਾਂ ਬਰੀਕੀ ਚ ਪੂਰੀਆਂ ਹੈਗੀਆਂ।
ਹੂੰ ਲੈ ਹਾਂ, ਨਾੜਾ ਨੂੜਾ ਫੁੱਲ ਆ।
ਹਾਂਜੀ,
ਬਾਕੀ ਚਵਾਈ ਦੇਖੋ, ਲੈ ਚਵਾਈ ਤੁਹਾਡੇ ਸਾਹਮਣੇ ਨੇ, ਠੰਡੀ ਫੁੱਲ ਆ ਕਰਮ ਵਾਲੀ। ਲੈ ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਖੜਕਾ ਸੁਣਦਾ ਚਵਾਈ ਦਾ, ਕਿਆ ਬਾਤ ਆ ਬਾਈ।
ਲਓ ਜੀ, ਬੜਾ ਸੋਹਣਾ ਚੋਣ ਲੱਗਿਆ ਜੀ ਬੈਡ ਨੂੰ। ਆ ਮਗਰ ਥਣ ਚੈੱਕ ਕਰ ਲਓ ਜੀ।
ਮਗਰਲੇ ਥਾਂ ਦੀ ਦੇਖੋ, ਲੈ ਦੇਖੋ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ, ਦੁੱਧ ਵੀ ਬਾਈ ਚਿੱਟਾ ਜਮਾ ਹਨਾ।
ਹਾਂਜੀ, ਬਾਕੀ ਠੰਡੀ ਵਾਲੀ ਹੈ ਜੀ ਬੈੜ, ਪੂਰੀ ਸਾਫ ਸੁਥਰੀ ਬੱਚੀ ਹੈ।
ਹੂੰ, ਕਿਆ ਬਾਤ ਆ। ਹੂੰ, ਸਹੀ ਗੱਲ ਆ। ਤੇ ਮੁੱਲ ਜਮਾ ਬਾਈ ਨੇ ਜਾਇਜ਼ ਰੱਖਿਆ ਵੀਰੇ, ਮਾਨ ਤਾਨ ਹੋ ਜਾਊਗਾ। ਮੁੱਲ ਪਹਿਲਾਂ ਹੀ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ ਬਾਈ।
ਮਤਲਬ ਜਿਵੇਂ ਮੂਹਰੇ ਹੁਣ ਜਿਵੇਂ ਗਰਮੀ ਗੁਰਮੀ 'ਚ ਦੋਨੇ ਰੁੱਤਾਂ 'ਚ ਚੱਲਣ ਵਾਲੀ ਬੈੜ ਹੈਗੀ।
ਹੂੰ, ਸਹੀ ਗੱਲ ਆ ਬਾਈ।
ਹਾਂ, ਗਰਮੀ ਵੀ ਨਹੀਂ ਮੰਨਦੀ ਬੈੜ ਇਹ।
ਹੂੰ, ਸਹੀ ਗੱਲ ਆ।
ਹਾਂਜੀ,
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਬਾਈ।
ਕਦੋਂ ਸੂਈ ਆ ਬਾਈ?
ਇਹ ਛੇ ਸੱਤ ਦਿਨ ਦੀ ਸੂਈ ਹੈ ਜੀ।
ਠੀਕ ਆ ਬਾਈ। ਤੇ ਬੱਚਾ ਕਿਵੇਂ ਬਾਈ, ਐਕਸਪਾਇਰ?
ਹਾਂਜੀ, ਇਹ ਬੱਚਾ ਡੈੱਡ ਹੋ ਗਿਆ ਜੀ ਇਹਦਾ ਰਾਤ ਨੂੰ, ਅੱਜ ਕੱਲ੍ਹ ਆਈ ਆਪਣੇ ਕੋਲੇ, ਰਾਤ ਨੂੰ ਬੱਚਾ ਡੈੱਡ ਹੋ ਗਿਆ ਜੀ।
ਠੀਕ ਹੈ, ਐਕਸਪਾਇਰ ਹੋ ਗਿਆ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਮਤਲਬ ਚੌਵੀ ਲੀਟਰ ਹੈ ਜੀ, ਚੌਵੀ ਪੱਚੀ ਚੌਵੀ ਪੱਚੀ ਇੱਥੇ ਹੈ ਜੀ।
ਤੇ ਕਿੰਨਾ ਦੁੱਧ ਆ ਬਾਈ ਹੁਣ? ਨੈਟ ਤਿਆਰ ਆ ਬਾਈ? ਠੀਕ ਆ ਬਾਈ, ਚੌਵੀ ਪੱਚੀ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਕਹਿਣ ਵਾਲਾ ਨਹੀਂ, ਚੋਣ ਵਾਲਾ ਤਿਆਰ ਆ।
ਹਾਂਜੀ ਹਾਂਜੀ ਹਾਂਜੀ
ਤੇ ਲੇਵਾ ਦੇਖੋ, ਕਾਹਨੂੰ ਗੱਲਾਂ ਕਰਦਾ ਬਾਈ, ਨਾੜਾਂ ਨੂੜਾਂ ਦੇਖੋ, ਕੱਲੀ ਕੱਲੀ ਨਾੜ ਐ ਖੜੀ ਆ। ਲੈ ਕਿਆ ਬਾਤ ਆ, ਵੱਡੀ ਨਾੜ ਦੇਖੋ ਦੁੱਧ ਵਾਲੀ, ਥਣ ਬੜਾ ਚੰਗਾ ਹਨਾ ਬਾਈ।
ਹਾਂਜੀ ਹਾਂਜੀ ਬੈੜ ਹੀ ਸਾਰੀ ਚੰਗੀ ਹੈ ਜੀ, ਕੱਦ ਵਾਲੀ ਹੈਗੀ, ਬਰੀਕੀਆਂ 'ਚ ਬੈੜ ਆ, ਬਹੁਤ ਸੋਹਣਾ ਚੋਣ ਹੈ ਜੀ, ਚੋਣ ਚਾਣ ਬਹੁਤ ਸੋਹਣਾ।
ਹੂੰ, ਚਵਾਈ ਚੁਵਾਈ ਕਿਵੇਂ ਆ? ਠੀਕ ਆ। ਹੂੰ, ਲੈ ਪਛਾਂ ਤੋਂ ਲੇਵਾ ਦਿਖਾ ਨੇ, ਨਾੜਾਂ ਫੁੱਲ ਆ। ਲੈ ਚਾਰ ਸਪੇਰੇ ਤੋਂ ਐ ਇੱਕੋ ਜਿਹਾ ਲੇਵਾ ਬਈ, ਇਧਰੋਂ ਦੇਖੋ ਲੈ।
ਬਾਕੀ ਕੱਦ ਕੁੱਦ ਬਹੁਤ ਆ ਜੀ ਬੈੜ ਦਾ।
ਹੂੰ, ਕੱਦ ਫੁੱਲ ਆ।
ਦੁੱਧ ਤਾਂ ਮਤਲਬ ਸੇਵਾ ਵਾਲੇ ਬੰਦੇ ਕੋਲ ਜਾ ਵੜੀ ਹੋਰ ਵੀ ਦੇਊ ਜੀ। ਮੈਨੂੰ ਤਾਂ ਉਮੀਦ ਇਹਦੀ ਤੀਹ ਲੀਟਰ ਦੀ ਹੈ, ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ ਮੂਹਰੇ, ਹੈ ਨਾ ਜੀ।
ਠੀਕ ਆ ਬਾਈ।
ਆਪਾਂ ਨੂੰ ਤੀਹ ਬੱਤੀ ਲੀਟਰ ਦੀ ਉਮੀਦ ਹੈ, ਮਾਲਕਾਂ ਨੇ ਦੱਸਿਆ ਵੀ ਹੈ ਪਿਛਲੇ ਸੂਏ ਮੰਨ ਲਾ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਪਲੀ ਵੀ ਬਹੁਤ ਆ ਨਾ ਬਾਈ, ਪੂਰੇ ਵੱਡੇ ਢਾਂਚੇ ਦੀ ਆ, ਫੇਸ ਬੋਦੀ ਬਾਦੀ, ਚਮਕ ਚਮਕ, ਰੰਗ ਰੂਪ ਤੇ ਨਾੜਾਂ ਨੂੜਾਂ, ਲੇਵਾ ਇੱਕ ਨੰਬਰ ਆ ਬਾਈ।
ਹਾਂਜੀ, ਗਾਈਆਂ ਸਾਰੀਆਂ ਚੰਗੀਆਂ ਸੀਗੀਆਂ ਜਿਹਨੂੰ ਖਿੱਚ ਤੋਂ ਲਈ ਹੈ।
ਤੇ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ ਆ, ਦੁੱਧ ਤੇ ਰੈਡੀ ਆ। ਚੌਵੀ ਪੱਚੀ ਲੀਟਰ ਦੁੱਧ ਕਹਿਣ ਵਾਲੀ ਗੱਲ ਨਹੀਂ ਬਾਈ, ਤਿਆਰ ਆ ਬਾਈ ਕਹਿੰਦਾ। ਤੇ ਕੱਦ ਦੇਖੋ, ਬਰੀਡ ਚੈੱਕ ਕਰ ਲਓ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਆ?
ਬਈ ਮੁੱਲ ਆਪਣੀ ਤਾਂ ਆਈ ਉੱਚੇ ਭਾਅ 'ਚ ਬੈੜ, ਜਾਣੀ ਆਪਾਂ ਬੱਚੇ ਵਾਲੀ ਬਦਲ ਸ਼ਦਲ ਕਰਕੇ ਖੁਸ਼ ਨਹੀਂ ਜੀ।
ਹੂੰ, ਠੀਕ ਆ,
ਤੇ ਪਿੱਛੇ ਹਟੋ ਉਧਰ। ਇਹ ਦੇ ਦਾਂਗੇ ਜੀ ਹੁਣ ਮੰਨ ਕੇ ਲਓ ਸਤਾਹਠ ਹਜ਼ਾਰ ਦੀ ਬੈੜ, ਬੈੜ ਸੀਗੀ ਅੱਸੀ ਹਜ਼ਾਰ ਦੀ।
ਸਤਾਹਠ ਹਜ਼ਾਰ। ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਬੈਟ ਦੇ ਦਿਆਂਗੇ।
ਪਰੇ ਓਏ।
ਮੈਂ ਕਹਿੰਦਾ ਬਾਈ ਮੁੱਲ ਜਮਾ ਹੀ ਜਾਇਜ਼ ਆ ਯਾਰ ਹਨਾ।
ਹਾਂ, ਬੈੜ ਬਹੁਤ ਵੱਡੀ ਹੈ ਜੀ ਬੈੜ, ਅੱਸੀ ਵੀ ਅੱਸੀ ਹਜ਼ਾਰ ਦੀ ਵਿਕਣਾ ਸੀਗਾ, ਨਹੀਂ ਆਪਣੀ ਪਝੱਤਰ ਹਜ਼ਾਰ ਦੀ ਬੈੜ ਲਈ ਵੀ ਜੀ।
ਹੂੰ, ਸਹੀ ਗੱਲ ਆ ਬਾਈ। ਠੀਕ ਆ ਬਾਈ।
ਵੀ ਆਪਾਂ ਚਲੋ ਕੋਈ ਗੱਲ ਨਹੀਂ, ਤਾਂ ਚੱਲੀ ਜਾਂਦਾ ਘਾਟਾ ਵਾਧਾ, ਤੇ ਇਹਦਾ ਕਰਕੇ ਬੱਚੀ ਦਾ ਕਰਕੇ ਥੋੜ੍ਹੀ ਦਿੱਕਤ ਆ ਗਈ ਗੱਲ 'ਚ, ਵੀ ਚਲੋ ਕੋਈ ਗੱਲ ਨਹੀਂ, ਤਾਂ ਚੱਲਦਾ ਹੀ ਰਹਿੰਦਾ।
ਹੂੰ, ਠੀਕ ਆ ਬਾਈ। ਹੂੰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ।
ਹਾਂਜੀ, ਧਾਰਾਂ ਮਾਰ ਕੇ ਦਿਖਾ ਦਿੰਦੇ।
ਚਵਾਈ ਚੁਵਾਈ ਪੂਰੀ ਚੰਗੀ ਹੈ ਨਾ ਬਾਈ।
ਬਹੁਤ ਹੀ ਸੋਹਣੀ ਹੈ ਚੋਣ ਚਾਣ ਤਾਂ, ਬਾਕੀ ਨੇੜੋਂ ਦਿਖਾ ਦਿਓ ਚਾਰੇ ਥਣ ਇੱਕੋ ਜਿਹੇ, ਕੋਈ ਉੱਚਾ ਨੀਵਾਂ ਨਹੀਂ, ਕੋਈ ਭੋਰ ਸ਼ਰਲਾ ਨਹੀਂ, ਇੱਕੋ ਜਿਹੀ ਚਵਾਈ ਹੈ।
ਨਾੜਾਂ ਦੇਖੋ ਬਾਈ। ਹੂੰ, ਕਿਆ ਬਾਤ ਆ, ਨਾੜਾਂ ਦੇਖੋ ਫੁੱਲ। ਹੂੰ, ਮਾਰ ਦੇ ਬਾਈ ਧਾਰਾਂ,
ਬਾਕੀ ਨਾੜਾਂ ਨੂੜਾਂ ਪੂਰੀ ਬਰੀਕੀ ਜਿਹੀ ਬੈਠ ਤਾਂ ਇਹਦਾ ਚਲੋ ਜਿਹੜਾ ਕੋਈ ਘਾਟਾ ਵਾਧਾ ਹੋਣਾ ਹੀ ਹੈ ਨਾ ਜੀ, ਹੋ ਜਾਂਦਾ।
ਬਰੀਕੀ ਜਿਹਾ ਬੈੜ ਹਨਾ। ਹੂੰ, ਸਹੀ ਗੱਲ ਆ, ਕਿਆ ਬਾਤ ਆ ਬਾਈ।
ਹਾਂ, ਬਾਕੀ ਚੋਣ ਦੇਖ ਲਓ ਜੀ,
ਥਾਣ ਦੇਖੋ ਬਾਈ ਗਲਾਸਾਂ ਨਾਲ, ਚਵਾਈ ਦੇ, ਚਵਾਈ ਬੜੀ ਚੰਗੀ ਆ ਨਾ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ।
ਮੋਟਾ ਮੋਟਾ ਚੋਣ ਆ, ਖੜਕਾ ਸੁਣਦਾ ਵੀਡੀਓ 'ਚ ਚਵਾਈ ਦਾ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ ਨਾ।
ਹਾਂਜੀ, ਆਹ ਮਗਰਲੇ ਥਣਾਂ ਦੀ ਦੇਖ ਲਓ ਜੀ।
ਹੂੰ, ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਬਾਈ ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ ਬਾਈ, ਨਿਬੜਦੀ ਆ ਚਵਾਈ ਐ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਹਾਂਜੀ, ਚੋਣ ਬੜਾ ਸੋਹਣਾ ਲੱਗਿਆ ਜੀ।
ਕਿਆ ਬਾਤ ਆ।
ਲੈ ਖੜਕਾ ਸੁਣਦਾ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ।
ਚੋਣ ਚਾਣ ਤਾਂ ਇੱਕ ਨੰਬਰ ਲੱਗੀ ਬੈੜ ਨੂੰ।
ਲੈ ਕਿਆ ਬਾਤ ਆ ਬਾਈ।
ਹਾਂਜੀ।
ਆਏ ਤੇ ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਚੰਗੀ ਆ ਬਈ, ਫੁੱਲ ਬਰੀਡ ਆ, ਫੁੱਲ ਕਰਦਾ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਮੁੱਲ ਵੀ ਜਮਾਂ ਬਾਈ ਨੇ ਜਾਇਜ਼ ਰੱਖਿਆ। ਬੱਚਾ ਐਕਸਪਾਇਰ ਹੋ ਗਿਆ ਇਹਦਾ, ਤਾਂ ਬਾਈ ਕਹਿੰਦਾ ਮੁੱਲ ਆਪਾਂ ਨੂੰ ਘੱਟ ਕਰਨਾ ਪਿਆ, ਠੀਕ ਹੈ ਕਿ ਨਹੀਂ? ਨਹੀਂ ਤਾਂ ਬੈਡ ਦਾ ਕੋਈ ਅੰਤ ਹੀ ਨਹੀਂ ਹੈ, ਠੀਕ ਹੈ ਕਿ ਨਹੀਂ? ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।